ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਅਕਾਲਵੀਰ ਰਾਏ ਵਲੌਗਸ ਤੇ ਜੀ ਸਵਾਗਤ ਹੈ। ਜਿਨ੍ਹਾਂ ਨੇ ਹਲੇ ਤੱਕ ਮੇਰੇ ਚੈਨਲ ਨੂੰ ਜੀ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਹਾਂਜੀ, ਸ਼ਾਮ ਦੇ ਵੱਜ ਗਏ ਜੀ ਸਾਢੇ ਤਿੰਨ ਤੇ ਦਿਨ ਹੈਗਾ ਹੈ ਜੀ ਅੱਜ ਸੋਮਵਾਰ ਦਾ।
ਮੰਗ ਮੰਡੇ।
ਮੰਡੇ, ਸੋਮਵਾਰ, ਪੰਜਾਬੀ 'ਚ ਸੋਮਵਾਰ ਸਾਡਾ ਤਾਂ ਜੀ ਸੋਮਵਾਰ ਹੀ ਹੈ, ਕਿਉਂਕਿ ਅਸੀਂ ਪੰਜਾਬੀ ਬੰਦੇ ਹਾਂ ਤੇ ਆਪਾਂ ਪੰਜਾਬੀ 'ਚ ਹੀ ਬੋਲੀਦਾ। ਹਾਂਜੀ, ਇਹਨੂੰ ਆਪਾਂ ਬਰਥਡੇ 'ਤੇ ਲਿਆ ਕੇ ਦਿੱਤਾ ਸੀਗਾ ਜੀ ਟਰੈਕਟਰ।
ਓਏ ਤੂੰ ਹੱਲਾ।
ਹਾਂਜੀ, ਮੈਨੂੰ ਬਹੁਤ ਸਾਰੇ ਕਮੈਂਟ ਵੀ ਆ ਰਹੇ ਸੀਗੇ ਕਿ ਤੁਸੀਂ ਹਿੰਦੀ ਦੇ ਵਿੱਚ ਵਲੌਗ ਬਣਾਇਆ ਕਰੋ। ਦੇਖੋ ਜੀ, ਆਪਾਂ ਤਾਂ ਪੰਜਾਬੀ ਬੰਦੇ ਹਾਂ ਤੇ ਆਪਾਂ ਹਮੇਸ਼ਾ ਪੰਜਾਬੀ ਬੋਲੀਦਾ ਤੇ ਆਪਾਂ ਜਿੱਥੇ ਵੀ ਮਰਜ਼ੀ ਚੱਲ ਜਾਈਏ, ਕਦੇ ਵੀ ਕਹਿੰਦੇ ਆ ਨਾ ਕਿ ਆਪਣੀ ਪੰਜਾਬੀ ਬੋਲੀ ਹੈ ਜਿਹੜੀ ਉਹ ਭੁੱਲਣੀ ਨਹੀਂ ਚਾਹੀਦੀ ਹੈਗੀ ਆਪਾਂ ਨੂੰ। ਤੇ ਆਪਾਂ ਹਮੇਸ਼ਾ ਜੀ ਪੰਜਾਬੀ ਦੇ ਵਿੱਚ ਹੀ ਵਲੌਗ ਬਣਾਵਾਂਗੇ, ਠੀਕ ਆ ਜੀ। ਤੇ ਉਹ ਹਿੱਟ ਹੋਣ ਜਾਂ ਨਾ ਹੋਣ, ਉਹ ਸਾਰਾ ਤੁਹਾਡੇ ਸਿਰ 'ਤੇ ਹੈ ਕਿ ਤੁਸੀਂ ਸਾਰਿਆਂ ਨੇ ਲਾਈਕ ਕਰਨਾ ਹੈ, ਅੱਗੇ ਅੱਗੇ ਸ਼ੇਅਰ ਕਰਨੇ ਆ ਜੀ, ਕਿਉਂਕਿ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਬਹੁਤ ਜ਼ਿਆਦਾ ਲੋੜ ਆ। ਅਤੇ ਤੁਸੀਂ ਸਾਡੇ ਚੈਨਲ ਨੂੰ ਜੀ ਸਬਸਕ੍ਰਾਈਬ ਵੀ ਕਰੋ ਅਤੇ ਸਾਨੂੰ ਸਪੋਰਟ ਜ਼ਰੂਰ ਕਰੋ ਅਤੇ ਸਾਡੇ ਜਿਹੜੇ ਵੀਡੀਓ ਆ ਜੀ ਜਿਹੜੀ ਸਾਡੀ,
ਮੈਂ ਪਾਪਾ ਦਾ ਰੱਖਣਾ ਮਕੈਨਿਕ ਆ ਜੋੜਨ ਲੱਗਿਆ ਹੁਣ।
ਅਤੇ ਉਹਨੂੰ ਜੀ ਵੱਧ ਤੋਂ ਵੱਧ ਦੇਖਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ। ਅਤੇ
ਹਾਏ,
ਇੱਧਰ ਅਰਪਨ ਖੇਡਣ ਲੱਗੀ ਹੋਈ ਆ ਅਤੇ ਕਾਲ ਵੀ ਰੱਬ ਅਰਪਨ ਓਏ ਡਿੱਗ ਜਾਣਾ, ਦੇਖੀ ਇਹ ਗਈ।
ਇੱਧਰ ਜੋੜਨ ਲੱਗਿਆ ਮੈਂ ਟਰੈਕਟਰ ਇਹਦਾ ਨਿਕਲ ਗਿਆ।
ਹਾਂ ਦੇਖੀ ਨੇ ਇੱਦਾਂ ਵੀ ਬਸ ਕਰ ਕਰਕੇ ਅਰਪਨ ਕਾਲ ਵੀ ਕੋਲੇ ਮੂਹਰੇ ਪਹੁੰਚ ਜਾਂਦੀ ਆ ਇਹ। ਉੱਠੋ ਪੁੱਤ, ਓਪੜੇ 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 ਓਪੇ। ਹਾਂਜੀ, ਇਹ ਮੈਂ ਜਦੋਂ ਵੀ ਵਲੌਗ ਬਣਾਉਂਦੀ ਹਾਂ ਨਾ, ਇਹਨੇ ਮੇਰੇ ਮੂੰਹ ਵੱਲ ਦੇਖ ਦਿੰਦੀ ਇਹ ਵੀ ਮੰਮਾ ਬੋਲਦੀ ਕੀ ਹੈ। ਅਰਪਨ ਓਏ ਆ ਇੱਧਰ ਇੱਧਰ, ਬਾਏ ਬਾਏ ਕਰੋ, ਬਾਏ ਬਾਏ। ਸੌਂਦੀ ਆ ਹੁਣ, ਆਪਦੀ ਮਸਤੀ 'ਚ ਲੱਗੀ ਹੋਈ ਆ। ਹਾਂਜੀ, ਮਸਤੀ
ਉੱਡੀ ਉੱਡੀ
ਨਾ ਪੁੱਤ
ਚਿਚੜੀ ਉੜੀ ਆ। ਮੈਂ ਖੁੱਲੀ ਹੋਣ ਆ ਗਿਆ, ਉਧਰ ਚਲਾ ਗਿਆ।
ਮੇਰਾ ਮਾਦਾ ਇਹ ਕੀ ਗਾ ਪਾਇਆ ਤੁਸੀਂ? ਹੈਂ, ਕੀ ਗਾ ਪਾਇਆ ਦੱਸੋ? ਹੈਂ, ਚੱਕ ਉੱਠ ਖੜੀ, ਚੱਕ ਦੇ ਫੱਟੇ, ਚੱਕ ਵੀ ਅਰਪਨ ਉੱਠ ਖੜੀ। ਉਠੋ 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 ਉਠੋ। ਇਹਨੇ ਏਦਾਂ ਨਾਸ ਦੇ ਦੇਖਣ ਮਾਰਿਆ।
ਇੱਥੋਂ ਚੱਕ ਕੇ ਨਾ ਉਹ ਪਤਾ ਨਹੀਂ ਕੀ ਕੀ ਕਰਦਾ ਓਏ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ।
ਕਮਲੇ ਨੂੰ ਕਮਲ ਪਾਉਂਦੇ ਨੂੰ ਦੇਖਦੀ ਆ।
ਠਾ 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 ਠਾ।
ਕਮਲਾ।
ਚਾਚੀ ਨੂੰ ਵੀ ਆਪਣੀ ਅਹ ਚਾਚੀ ਵੀ ਆਪਣੀ ਬਾਹਰ ਲਈ ਖੜੀ ਆ।
ਕਿੱਥੇ ਆ?
ਗਈ ਅੰਦਰ।
ਮਨੀ ਲੈ ਜੋਤੀ ਨੂੰ ਬਾਜ਼ਾਰ।
ਕਿੱਥੇ ਆ?
ਆਪਣੇ ਬੱਚੇ ਤੇ ਮੰਮੀ ਆ, ਕਿੱਥੇ ਕਿੱਥੇ ਮੰਮੀ ਆ ਨੀ। ਠਾ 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 ਠਾ।
ਲੱਗੂ ਦੰਦੀਆਂ ਨੇ। ਇਹ ਕਮਲੀ।
ਠਾ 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 ਠਾ।
ਉਹ ਉਹਨਾਂ ਨੂੰ ਦੇਖ ਕੇ ਕਰਦੀ ਆ।
ਇਹਦੇ ਨਾਲ ਹੀ ਹੱਥ ਵੀ ਆ ਅਭੀ ਦੇ ਆਪਣੇ। ਠਾ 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 ਠਾ।
ਕਮਲੇ ਹੋ ਗਏ ਕਮਲੇ।
ਮਰ ਗਿਆ।
ਓਏ ਲਓ ਜੀ, ਆਪਣੇ ਆਲੇ ਦੁਆਲੇ ਤੂੜੀ ਸਾਰੀ ਐਨ ਤਕਰੀਬਨ ਬਣ ਗਈ।
ਤੂੰ ਮਾਰ। ਤੂੰ ਮਾਰ। ਲੈ ਮਾਰ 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 ਦੀ ਦੂੰਗੀ ਠਾ।
ਹਾਂ, ਡਿੱਗ ਡਿੱਗ ਡਿੱਗ। ਸ਼ਾਮ ਦਾ ਟਾਈਮ ਹੋ ਗਿਆ ਜੀ, ਰਹਿਰਾਸ ਹੋ ਰਹੀ ਆ, ਬਾਬਾ ਜੀ ਰਹਿਰਾਸ ਕਰਦੇ ਆ। ਲਓ ਜੀ, ਇੱਧਰ ਨਵਨੀਤ ਕੌਰ ਵੀ ਪਹੁੰਚ ਚੁੱਕੇ ਨੇ।
ਇਹ ਗਾਜੀ ਗਾਜੀ ਮੈਂ ਸੁਣਾ ਜੀ ਸਾਡਾ ਹੀ ਰੱਖੀ ਕਿ ਮੈਂ
ਆ ਨਵੂ, ਦੇਖੀ ਕਿਵੇਂ ਹੱਥ ਖੜੇ।
ਜੀ ਸਾਡਾ ਦੇਖੀ ਕਿ ਮੈਂ ਹੱਸ ਅਰਪਣ ਠਾ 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 ਠਾ।
ਦੇਖੀ ਕਿਵੇਂ। ਮੱਖੀ ਤੰਗ ਕਰਦੀ ਆ ਨਾ।
ਸਾੜੀ।
ਓਏ, ਲੱਗਣਾ ਡੰਗਰ ਪਾਗਲ।
ਠਾ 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 ਠਾ।
ਆਪਨ ਆ ਜਾ, ਆਪਨ ਆਏ।
ਉਹ ਹੱਥ ਵੀ ਤਾਂ ਦੇਖ ਲਾ।
ਆਉਣਾ ਨਹੀਂ ਗਾ ਪੁੱਤ ਨੇ, ਕੋਲੇ ਨਹੀਂ ਆਉਣਾਗਾ ਊਂ।
ਆਤੂ ਆਤੂ ਆਤੂ।
ਥੱਲੇ ਨੀ ਡਿੱਗ ਡਿੱਗ।
ਆਤੂ ਆਤੂ।
ਡਿੱਗ ਨਾ ਜਾਈ।
ਮੰਮੀ ਮਰ ਗਈ।
ਦੇ ਮੰਮਾ ਕੋਲ ਆਪਨ ਮੰਮਾ ਕਿੱਥੇ ਆ? ਆਪਨ ਮੰਮਾ ਕਿੱਥੇ ਆ?
ਅਰਪਨ ਓਏ।
ਦੇ ਨਾ ਮੰਮਾ ਕੋਲ, ਦੇ ਨਾ।
ਮੰਮਾ ਕੀ ਘਰ।